ਅੱਜ ਆਪਾਂ ਬਣਾਈ ਜੀ ਆਲੂ ਵੜੀਆਂ ਦੀ ਬੜੀ ਕਰਾਰੀ ਤੇ ਮਸਾਲੇਦਾਰ ਸਬਜ਼ੀ। ਇਹ ਬਹੁਤ ਹੀ ਸਵਾਦ ਬਣਦੀ ਆ। ਇਹ 'ਚ ਕਿਹੜੇ-ਕਿਹੜੇ ਮਸਾਲੇ ਪੈਂਦੇ ਆ, ਆਜੋ ਆਪਾਂ ਵੀਡੀਓ ਵਿੱਚ ਵੇਖਦੇ ਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ, ਇਹ ਵੜੀਆਂ ਦੀ ਸਬਜ਼ੀ ਬਣਾਵਾਂਗੇ ਆਪਾਂ। ਇਹ ਵੜੀਆਂ ਦੀ ਵੀਡੀਓ ਬਣਾ ਕੇ ਆਪਾਂ ਅੱਗੇ ਚੈਨਲ ਤੇ ਪਾਈ ਆ ਤੇ ਤੁਸੀਂ ਬਹੁਤ ਪਿਆਰ ਦਿੱਤਾ ਤੇ ਕਿਸੇ ਭੈਣ ਨੇ ਕਮੈਂਟ ਕੀਤਾ ਕਿ ਇਹਦੀ ਸਬਜ਼ੀ ਕਿਸ ਤਰ੍ਹਾਂ ਬਣਦੀ ਆ। ਤੇ ਅੱਜ ਆਪਾਂ ਉਹਦੀ ਡਿਮਾਂਡ ਤੇ ਸਬਜ਼ੀ ਬਣਾਵਾਂਗੇ ਵੜੀਆਂ ਦੀ, ਆਲੂ ਬੜੀ ਦੀ ਸਬਜ਼ੀ ਬਣਾਵਾਂਗੇ। ਇਹਦੇ ਵਾਸਤੇ ਆਪਾਂ ਲਏ ਚਾਰ ਪੰਜ ਗੰਢੇ ਤੇ ਲਸਣ, ਟਮਾਟਰ ਤੇ ਮਿਰਚਾਂ। ਇਹਦਾ ਆਪਾਂ ਮਸਾਲਾ ਬਣਾਉਣੇ ਆ, ਇਹਦੀ ਸਬਜ਼ੀ ਬਣਾਵਾਂਗੇ। ਤੇ ਆਲੂ ਆਪਾਂ ਉਬਲਣੇ ਰੱਖੇ ਆ। ਆਹ ਵੇਖੋ, ਆਪਣੇ ਰਿੱਝਦੇ ਪਏ, ਆਲੂ ਆਪਣੇ ਬਣ ਗਏ ਆ। ਇੱਕ ਵਾਰੀ ਆਪਾਂ ਚੈੱਕ ਕਰ ਲੈਨੇ ਆ। ਆਲੂ ਵੇਖੋ ਆਪਣੇ ਬਣ ਗਏ ਆ। ਤੇ ਆਪਾਂ ਆਲੂ ਠੰਡੇ ਹੋਣ ਤੇ ਓਨਾ ਚਿਰ ਆਪਾਂ ਮਸਾਲਾ ਤਿਆਰ ਕਰ ਲੈਨੇ ਆ। ਤੇ ਕੁੰਡੇ ਵਿੱਚ ਮਸਾਲਾ ਤਿਆਰ ਕਰਨ ਦੇ ਨਾਲ ਸਬਜ਼ੀ ਦਾ ਸਵਾਦ ਜਿਹੜਾ ਵੱਖਰਾ ਹੋ ਜਾਂਦਾ ਵਾ। ਸਾਡੇ ਪਿੰਡਾਂ ਵਿੱਚ ਆਲੂ ਵੜੀ ਬਣਦੀ ਆ ਤੇ ਆਪਾਂ ਕੁੰਡੇ 'ਚ ਹੀ ਮਸਾਲਾ ਤਿਆਰ ਕਰਕੇ ਤੇ ਬਣਾਉਣੇ ਆ। ਤੇ ਆਜੋ ਆਪਾਂ ਮਸਾਲਾ ਇਹਦਾ ਤਿਆਰ ਕਰ ਲੈਨੇ, ਗੰਢੇ ਕੱਟ ਕੇ ਤੇ ਨਾਲ ਪਾਵਾਂਗੇ ਵਿੱਚ ਲਸਣ ਤੇ ਮਿਰਚਾਂ ਪਹਿਲਾਂ ਕੁੱਟ ਲੈਨੇ ਆ। ਇਹ ਆਪਾਂ ਦੋ ਗੰਢੇ ਲਸਣ ਦੇ ਛਿੱਲ ਕੇ ਲਏ ਆ ਤੇ ਅਦਰਕ ਆਪਾਂ ਤੁਹਾਨੂੰ ਪਤਾ ਅੱਜ ਕੱਲ ਵਰਤਦੇ ਨਹੀਂ ਗਰਮੀ ਦੇ ਵਿੱਚ, ਲਸਣ ਹੀ ਇਕੱਲਾ ਪਾਵਾਂਗੇ। ਆਲੂ ਬੜੀ ਦੀ ਸਬਜ਼ੀ ਬਹੁਤ ਸਵਾਦ ਬਣਦੀ, ਖਾਸ ਕਰਕੇ ਅੱਜ ਕੱਲ ਸਾਉਣ ਭਾਦੋਂ ਦੇ ਵਿੱਚ ਸਬਜ਼ੀਆਂ ਦੀ ਕਮੀ ਆਉਂਦੀ ਆ ਤੇ ਫਿਰ ਆਪਾਂ ਆਲੂ ਬੜੀ ਦੀ ਸਬਜ਼ੀ ਬਣਾਉਨੇ ਆ, ਬਹੁਤ ਹੀ ਵਧੀਆ ਬਣਦੀ ਆ। ਬੜੀ ਆਪਾਂ ਕੱਦੂ ਪਾ ਕੇ ਬਣਾਈ ਆ। ਤੇ ਕਿਸੇ ਭੈਣ ਨੇ ਕਮੈਂਟ ਕੀਤਾ ਵੀ ਕੱਦੂ ਦੀ ਵੜੀ ਖਰਾਬ ਨਹੀਂ ਹੁੰਦੀ। ਖਰਾਬ ਵੜੀ ਕੋਈ ਵੀ ਨਹੀਂ ਹੁੰਦੀ, ਭਾਵੇਂ ਤੁਸੀਂ ਕੱਦੂ ਪਾ ਲਓ, ਭਾਵੇਂ ਪੇਠਾ ਪਾ ਲਓ, ਭਾਵੇਂ ਆਲੂ ਬੁਖਾਰਾ ਪਾ ਲਓ। ਪੂਰੀ ਸੁੱਕੀ ਹੋਵੇ ਤੇ ਨਹੀਂ ਹੁੰਦੀ। ਜੇ ਹਾੜ ਦੇ ਵਿੱਚ, ਜੇਠ ਦੇ ਵਿੱਚ ਬਣੀ ਹੋਵੇ ਤੇ ਫਿਰ ਤੇ ਬਿਲਕੁਲ ਹੀ ਨਹੀਂ ਹੁੰਦੀ। ਤੇ ਅੱਜ ਕੱਲ ਬਣਾਈ ਹੈ ਤੇ ਅੱਜ ਕੱਲ ਥੋੜੀਆਂ ਬਣਾਈਆਂ ਆਪਾਂ, ਤੇ ਆਪਣੀਆਂ ਜਲਦੀ ਖਤਮ ਹੋ ਜਾਣ। ਫਿਰ ਵੀ ਆਪਾਂ ਇਹ ਚੰਗੀ ਤਰ੍ਹਾਂ ਸੁਕਾਈਆਂ ਵਾ, ਵੇਖੋ ਸੁੱਕੀਆਂ ਪਈਆਂ ਵੜੀਆਂ, ਇਹਦਾ ਖਰਾਬ ਹੋਣ ਦਾ ਕੋਈ ਡਰ ਹੀ ਨਹੀਂਗਾ। ਆਮ ਕਹਾਵਤ ਬੋਲੀ ਵੀ ਪਾਉਂਦੀਆਂ ਹੁੰਦੀਆਂ ਗਿੱਧੇ ਵਿੱਚ ਬੀਬੀਆਂ, ਆਲੂ ਵੜੀਆਂ ਕਿਉਂ ਧਰੀਆਂ, ਭੂਆ ਭਤੀਜੀ ਕਿਉਂ ਲੜੀਆਂ। ਇਹ ਵੜੀਆਂ ਦੀਆਂ ਬੋਲੀਆਂ ਵੀ ਵੜੀਆਂ ਤੇ ਬਣੀਆਂ ਵਾ ਤੇ ਸਬਜ਼ੀ ਵੀ ਇਹਦੀ ਖਾਸ ਕਰਕੇ ਬਹੁਤ ਪਸੰਦ ਕਰਦੇ ਪਿੰਡਾਂ ਵਿੱਚ। ਤੇ ਲਸਣ ਤੇ ਮਿਰਚਾਂ ਆਪਾਂ ਕੁੱਟ ਲਈਆਂ ਤੇ ਆਪਾਂ ਹੁਣ ਗੰਢੇ ਕੱਟ ਕੇ ਕੁੱਟ ਲੈਨੇ ਆ। ਜੀ ਆਪਾਂ ਬਣਾਵਾਂਗੇ ਬਿਲਕੁਲ ਸਿੰਪਲ ਤਰੀਕੇ ਨਾਲ, ਜਿੱਦਾਂ ਪਿੰਡਾਂ ਵਿੱਚ ਬਣਦੀ ਆ, ਕਿਉਂਕਿ ਪਿੰਡਾਂ ਵਿੱਚ ਜ਼ਿਆਦਾ ਮਸਾਲੇ ਨਹੀਂ ਮਿਲਦੇ। ਆਪਾਂ ਸਿੰਪਲ ਹੀ ਮਸਾਲੇ ਪਾ ਕੇ ਬਣਾਉਣੇ ਆ ਸਬਜ਼ੀ ਤੇ ਬਹੁਤ ਸਵਾਦ ਬਣਦੀ। ਆਪਾਂ ਵੈਸੇ ਮਸਾਲੇ ਬਹੁਤ, 12-13 ਮਸਾਲੇ ਆਪਾਂ ਵੜੀ ਦੇ ਵਿੱਚ ਪਾਏ ਆ ਤੇ ਸਬਜ਼ੀ ਦੇ ਵਿੱਚ ਮਸਾਲੇ ਪਾਉਣ ਦੀ ਲੋੜ ਹੀ ਨਹੀਂ।
ਇੰਡਕਸ਼ਨ ਔਨ ਕਰਕੇ ਆਪਾਂ ਤੌੜੀ ਰੱਖ ਲਈ ਆ ਤੇ ਆਪਾਂ ਵਿੱਚ ਪਾ ਲੈਨੇ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦਾ ਆਪਾਂ ਤੜਕਾ ਲਾਵਾਂਗੇ। ਆਹ ਲਓ ਜੀ, ਮਸਾਲਾ ਆਪਾਂ ਤਿਆਰ ਕਰ ਲਿਆ ਵਾ। ਇੱਧਰ ਆਪਾਂ ਤੇਲ ਗਰਮ ਰੱਖਿਆ ਵਾ, ਤੇਲ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਭੁੰਨ ਲੈਨੇ ਆਂ ਵੜੀਆਂ। ਵੜੀਆਂ ਆਪਾਂ ਚਾਰ ਪਾਵਾਂਗੇ ਕਿਉਂਕਿ ਜ਼ਿਆਦੀਆਂ ਤੇਜ਼ ਆ ਤੇ ਬੱਚਿਆਂ ਸਬਜ਼ੀ ਖਾਣੀ ਆ। ਆਪਾਂ ਚਾਰ ਵੜੀਆਂ ਪਾ ਕੇ ਇਹਨਾਂ ਨੂੰ ਭੁੰਨ ਲੈਨੇ ਆਂ। ਤੇ ਤੁਹਾਨੂੰ ਪਤਾ ਹੀ ਹੈ ਕਿ ਵੜੀਆਂ ਆਪਾਂ ਥੋੜ੍ਹੀਆਂ ਹੀ ਬਣਾਈਆਂ ਵਾ, ਜਿੰਨੀਆਂ ਕੁ ਆਪਣੀਆਂ 2 ਕੁ ਮਹੀਨਿਆਂ ਤੱਕ ਮੁੱਕ ਜਾਣਗੀਆਂ। ਤੇ ਬਾਕੀ ਫੇਰ ਆਪਾਂ ਹੁਣ ਗਰਮੀਆਂ 'ਚ ਬਣਾਵਾਂਗੇ, ਸਿਆਲ 'ਚ ਤੇ ਵੜੀ ਸੁੱਕਦੀ ਨਹੀਂ। ਵੜੀ ਆਪਣੀ ਭੁੱਜ ਗਈ ਆ ਤੇ ਇਹਨੂੰ ਆਪਾਂ ਕੱਢ ਲੈਨੇ ਆਂ। ਦੇਖੋ, ਕਲਰ ਇਹਨਾਂ ਦਾ ਚੇਂਜ ਹੋ ਗਿਆ। ਇਹਨੂੰ ਆਪਾਂ ਨਿੱਕੇ ਨਿੱਕੇ ਟੁਕੜੇ ਕਰ ਲਾਂਗੇ। ਓਨਾ ਚਿਰ ਆਪਾਂ ਮਸਾਲਾ ਭੁੰਨ ਲੈਨੇ ਆਂ। ਥੋੜ੍ਹਾ ਜਿਹਾ ਪਾ ਲਾਂਗੇ ਆਪਾਂ ਜੀਰਾ, ਇੰਨੀ ਕੁ ਆਪਾਂ ਰਾਈ ਪਾ ਲਾਂਗੇ। ਹੁਣ ਪਾ ਲਾਂਗੇ ਆਪਾਂ ਇਹ ਮਸਾਲਾ ਜਿਹੜਾ ਗ੍ਰਾਈਂਡ ਕੀਤਾ। ਆਪਾਂ ਟਮਾਟਰ ਦੀ ਪਿਊਰੀ ਤਿਆਰ ਕਰ ਲੈਨੇ ਆਂ, ਉਹ ਵੀ ਆਪਾਂ ਕੁੰਡੇ 'ਚ ਹੀ ਕਰਾਂਗੇ। ਕੁੰਡੇ ਦੇ ਵਿੱਚ ਟਮਾਟਰ ਗ੍ਰਾਈਂਡ ਕਰਨ ਦਾ ਇਹ ਫਾਇਦਾ ਕਿ ਆਹ ਵੇਖੋ, ਛਿਲਕੇ ਜਿਹੜੇ ਰਹਿ ਗਏ ਸੀ ਉਹ ਵੱਖਰੇ ਹੋ ਗਏ, ਉਹ ਆਪਾਂ ਕੱਢਤੇ ਆ। ਆਪਣੀ ਪਿਊਰੀ ਸਾਰੀ ਬਣ ਗਈ ਆ। ਇਸ ਤਰ੍ਹਾਂ ਵੜੀਆਂ ਦੇ ਆਪਾਂ ਪੀਸ ਕਰ ਲੈਣੇ ਆ ਛੋਟੇ ਛੋਟੇ, ਛੋਟੇ ਛੋਟੇ ਕਰਕੇ ਪਾਵਾਂਗੇ ਆਪਾਂ। ਆਪਾਂ ਹਲਦੀ ਪਾ ਲਾਂਗੇ 1 ਚਮਚਾ ਕਲਰ ਵਾਸਤੇ। ਸਵਾਦ ਅਨੁਸਾਰ ਆਪਾਂ ਲੂਣ ਪਾ ਲਾਂਗੇ। ਗਰਮ ਮਸਾਲਾ ਆਪਾਂ ਬਾਅਦ ਵਿੱਚ ਪਾਵਾਂਗੇ, ਕਿਉਂਕਿ ਰਿੱਝਣ ਦੇ ਨਾਲ, ਗਰਮ ਮਸਾਲੇ ਨਾਲ ਸਬਜ਼ੀ ਜਿਹੜੀ ਉਹ ਥੋੜ੍ਹੀ ਜਿਹੀ ਕਾਲੀ ਹੋ ਜਾਂਦੀ ਆ। ਹੁਣ ਆਪਾਂ ਪਾ ਲੈਨੇ ਆਂ ਇਹ ਟਮਾਟਰ ਜਿਹੜਾ ਆਪਾਂ ਗ੍ਰਾਈਂਡ ਕੀਤਾ ਕੁੰਡੇ ਵਿੱਚ। ਮਸਾਲਾ ਆਪਣਾ ਭੁੱਜਦਾ ਪਿਆ ਤਾਂ ਆਪਾਂ ਕੁੰਡਾ ਧੋ ਕੇ ਪਾਣੀ ਪਾ ਲੈਨੇ ਥੋੜ੍ਹਾ ਜਿਹਾ ਵਿੱਚ, ਚੰਗੀ ਤਰ੍ਹਾਂ ਨਰਮ ਹੋ ਜਾਣਗੇ ਗੰਢੇ ਜਿਹੜੇ। ਆਲੂ ਆਪਾਂ ਛਿੱਲ ਲਏ ਆ, ਇਹਨੂੰ ਆਪਾਂ ਛੋਟੇ ਛੋਟੇ ਪੀਸਾਂ 'ਚ ਕੱਟ ਲਾਂਗੇ, ਜਿੰਨਾ ਚਿਰ ਆਪਣਾ ਮਸਾਲਾ ਪੱਕਦਾ ਜੇ। ਤਿਆਰ, ਵੇਖੋ ਤੇਲ ਛੱਡਤਾ ਮਸਾਲੇ ਨੇ। ਵੇਖੋ ਕਿੰਨਾ ਸੋਹਣਾ ਮਸਾਲਾ ਤਿਆਰ ਹੋਇਆ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਇਹ ਆਲੂ ਕੱਟੇ ਹੋਏ।
ਵੇਖੋ ਰੰਗਤ ਸਬਜ਼ੀ ਦੀ। ਨਾਲ ਹੀ ਪਾ ਦਾਂਗੇ ਆਹ ਵੜੀਆਂ, ਜਿਹੜੀਆਂ ਆਪਾਂ ਭੁੰਨ ਕੇ ਲਈਆਂ ਵਾ। ਤੇ ਗਰਮ ਪਾਣੀ ਪਾਵਾਂਗੇ ਆਪਾਂ ਤੌੜੀ ਦੇ ਵਿੱਚ। ਪਾਣੀ ਤੁਸੀਂ ਆਪਦੀ ਮਰਜ਼ੀ ਨਾਲ ਪਾ ਸਕਦੇ ਜੇ, ਜਿਹੋ ਜਿਹੀ ਗ੍ਰੇਵੀ ਸੰਘਣੀ ਪਤਲੀ ਖਾਂਦੇ ਜੇ। ਤੇ ਆਪਾਂ ਇੰਨਾ ਕੁ ਪਾਣੀ ਪਾਵਾਂਗੇ ਤੇ 10-15 ਮਿੰਟ ਇਹਨੂੰ ਆਪਾਂ ਰਿੱਝਣ ਦੇਵਾਂਗੇ। ਸਬਜ਼ੀ ਨੂੰ ਆਪਾਂ ਢੱਕ ਦਿੰਨੇ ਆ ਤੇ ਰਿੱਝਣ ਦਿੰਨੇ ਆ ਤੇ ਫਿਰ ਆਪਾਂ 5-10 ਮਿੰਟ ਬਾਅਦ ਇਹਨੂੰ ਚੈੱਕ ਕਰਾਂਗੇ। ਜੀ ਆਪਾਂ ਇੱਕ ਵਾਰੀ ਚੈੱਕ ਕਰ ਲੈਨੇ ਆ। ਸਬਜ਼ੀ ਆਪਣੀ ਰਿੱਝਦੀ ਪਈ ਆ ਤੇ ਮੇਰੇ ਹਿਸਾਬ ਨਾਲ ਵੀ ਰਿੱਝ ਹੀ ਗਈ ਆ। ਆ ਵੇਖੋ, ਸਬਜ਼ੀ ਦੀ ਰੰਗਤ ਵੇਖੋ। ਆਲੂ ਤੇ ਆਪਣੇ ਗਲੇ ਹੀ ਸੀ, ਆਪਾਂ ਉਬਾਲਾ ਦਵਾਇਆ ਸੀ ਆਲੂਆਂ ਨੂੰ ਤੇ ਵੜੀ ਰਿੱਝਣੀ ਸੀ ਆਪਣੀ, ਵੜੀ ਵੀ ਰਿੱਝ ਗਈ ਆ। ਆਹ ਲਓ ਜੀ, ਸਬਜ਼ੀ ਆਪਣੀ ਬਣ ਕੇ ਆਲੂ ਵੜੀਆਂ ਦੀ ਤਿਆਰ ਆ। ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।